Karma da fall ਤੇ ਸ਼ਰਧਾ ਦੀ ਗੱਲ ਦੱਸਦਾ ਮੈਂ ਤੁਹਾਨੂੰ। ਇੱਕ ਪਿੰਡ ਵਿੱਚ ਇੱਕ ਬਹੁਤ ਭਗਤ ਬੰਦਾ ਰਹਿੰਦਾ ਸੀ ਅਤੇ ਇੱਕ ਸ਼ੈਤਾਨ ਬਿਰਤੀ ਦਾ, ਮਤਲਬ ਜਿਹਦੇ ਕਰਮ ਚੰਗੇ ਨਹੀਂ ਹੁੰਦੇ, ਉਹ ਬੰਦਾ ਰਹਿੰਦਾ ਸੀ। ਅਤੇ ਜਿਹੜਾ ਭਗਤ ਬੰਦਾ ਸੀ, ਉਹ ਰੋਜ਼ ਸ਼ਿਵ ਜੀ 'ਤੇ, ਸ਼ਿਵਲਿੰਗ ਹੁੰਦਾ ਜਿਹੜਾ, ਉਹ 'ਤੇ ਜਲ ਚਾੜ੍ਹ ਕੇ ਆਉਂਦਾ ਸੀਗਾ, ਨਵਾ ਕੇ ਆਉਂਦਾ ਸੀਗਾ, ਮਤਲਬ ਪੂਰੀ ਪੂਜਾ ਕਰਕੇ ਆਉਂਦਾ ਸੀਗਾ। ਜਿਹੜਾ ਸ਼ੈਤਾਨ ਵਾਲਾ ਸੀਗਾ, ਮਤਲਬ ਗੰਦੇ ਕਰਮ ਕਰਨ ਵਾਲਾ ਸੀਗਾ, ਉਹ ਰੋਜ਼ ਵੱਟੇ ਮਾਰ ਕੇ ਆਉਂਦਾ ਸੀਗਾ। ਅਤੇ ਇੱਕ ਦਿਨ ਕੀ ਹੋਇਆ, ਮੀਂਹ ਹਨੇਰੀ ਚੱਲ ਪਈ, ਪੂਰੀ ਤੂਫਾਨ ਆ ਗਿਆ। ਜਿਹੜਾ ਸ਼ਰੀਫ ਬੰਦਾ ਸੀਗਾ, ਜਿਹੜਾ ਭਗਤੀ ਕਰਨ ਵਾਲਾ ਬੰਦਾ ਸੀ, ਉਹਨੇ ਸੋਚਿਆ ਵੀ ਅੱਜ ਨਹੀਂ ਜਾਂਦੇ, ਅੱਜ ਤਾਂ ਮੌਸਮ ਖਰਾਬ ਆ, ਅੱਜ ਤਾਂ ਕੰਮ ਖਤਰੇ ਵਾਲੀ ਆ। ਅਤੇ ਉਹ ਗਿਆ ਨਹੀਂ ਹੈਗਾ, ਉਹਨੇ ਮਿੱਸ ਮਾਰਤੀ। ਜਿਹੜਾ ਪੱਥਰ ਮਾਰਨ ਵਾਲਾ ਸੀ, ਉਹ ਤੋਂ ਨਹੀਂ ਰਿਹਾ ਗਿਆ, ਉਹ ਪੱਥਰ ਮਾਰਨ ਚਲਾ ਗਿਆ। ਉਹਨੇ ਪੱਥਰ ਮਾਰੇ ਜਦੋਂ, ਅਤੇ ਸ਼ਿਵ ਜੀ ਮਹਾਰਾਜ ਖੁਸ਼ ਹੋ ਗਏ ਅਤੇ ਪ੍ਰਗਟ ਹੋ ਗਏ। ਕਹਿੰਦਾ, ਮੰਗ, ਕੀ ਮੰਗਦਾ? ਪ੍ਰਗਟ ਹੋ ਗਏ ਕਹਿੰਦੇ। ਉਹ ਤਾਂ ਹੈ ਹੀ ਸ਼ੈਤਾਨ ਬਿਰਤੀ ਦਾ ਸੀਗਾ। ਉਹ ਕਹਿੰਦਾ, ਲੈ, ਤੂੰ ਕੀ ਮੇਰੇ ਸਿੰਗ ਲਾਏਂਗਾ? ਇੰਨਾ ਕਹਿ ਕੇ ਉਹ ਉੱਥੋਂ ਭੱਜ ਗਿਆ। ਇੰਨੇ ਨੂੰ ਮਤਲਬ ਉਹਨੇ ਸ਼ਿਵ ਜੀ ਨੇ, ਮਹਾਰਾਜ ਜੀ ਨੇ ਕਹਿ ਤਾ, ਚੱਲ ਤੇਰੇ ਸਿੰਗ ਲਾਏ ਵੀ ਤਥਾਸਤੂ। ਉਹ ਜਦੋਂ ਪਿੰਡ ਵਿੱਚ ਗਿਆ ਅਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਜਦੋਂ ਸਿੰਗ ਲੱਗੇ ਹੋਏ ਸੀ, ਕਹਿੰਦੇ ਉਹ ਭੂਤ ਆ ਗਈ, ਭੂਤ ਆ ਗਈ, ਪ੍ਰੇਤ ਆ ਗਿਆ। ਵੱਟੇ ਮਾਰ ਮਾਰ ਕੇ ਉਹਨੂੰ, ਉਹੀ ਵੱਟੇ ਮਾਰ ਮਾਰ ਕੇ ਉਹਨੂੰ ਮਾਰਤਾ। ਮਤਲਬ ਜਿਹੜੇ ਉਹਨੇ ਕਰਮ ਕਰੇ ਸੀ, ਪਰ ਪਰਮਾਤਮਾ ਖੁਸ਼ ਜ਼ਰੂਰ ਹੋਇਆ ਉਹ 'ਤੇ, ਪਰ ਉਹਦੇ ਕਰਮ ਉਹਦੇ ਅੱਗੇ ਆਏ। ਜਿਹੜੇ ਜਿਹੇ ਉਹਨੇ ਕਰਮ ਕਰੇ ਸੀ, ਉਹੋ ਜਿਹੇ ਕਰਮਾਂ ਨਾਲ ਹੀ ਉਹਦੀ ਮੌਤ ਹੋਈ। ਮਤਲਬ ਕਰਮ ਵੀ ਸਿੱਧੇ ਰੱਖੋ ਅਤੇ ਸ਼ਰਧਾ ਵੀ ਪੂਰੀ ਰੱਖੋ। ਐਵੇਂ ਨਹੀਂ ਵੀ ਜੀ ਇੱਕ ਦਿਨ ਮੀਂਹ ਨਾ ਪਿਆ, ਮੀਂਹ ਪੈ ਗਿਆ ਤਾਂ ਤੁਸੀਂ ਗਏ ਨਹੀਂ ਹੈਗੇ। ਦੁੱਖ ਤਕਲੀਫ, ਜਿੰਨਾ ਚਿਰ ਜਾਣਾ ਤੁਸੀਂ ਜਾਣਾ ਹੈ। ਰੱਬ ਭਗਤੀ, ਸ਼ਕਤੀ, ਆਸਥਾ, ਸ਼ਰਧਾ ਸਭ ਦਾ ਮੁਲਾਂਕਣ ਕਰਕੇ ਫੇਰ ਫਲ ਦਿੰਦਾ। ਠੀਕ ਹੈ ਨਾ? ਬੋਲੋ ਸ਼ਿਵ ਜੀ ਮਹਾਰਾਜ ਕੀ ਜੈ।